السلام علیکم امید کرنی ہے تسی سارے خیریت نال ہوج کی دی کتھا دیکھ گیانی سن سنگھ مسکین جی نویں سال دے بارے گل ہیں کہ نواں سال جی خوشیاں منا رہے ہیں نویں سال نو سیلیبریٹ کرنے ہے انہوں نو پتا ہے کہ نواں سال شروع ہو گیا ہے انہوں نے پتا ہے کہ نویں سال دا سما جڑا ہے او دا آغاز ہو گیا ہے گیانی سن سنگھ مسکین جی دی اج کی دی کتھا بہت دی اہم دی ہی اہم تو ودیا کتھا ہے ਸੋ ਇਸ ਨੂੰ ਲਾਜ਼ਮੀ ਸੁਣਿਓ ਨਵੇਂ ਸਾਲ ਦੇ ਬਾਰੇ ਇੱਕ ਕਥਾ ਹੈਗੀ ਹੈ ਅਗਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਵੇ ਤੇ ਸਾਡੇ ਚੈਨਲ ਨੂੰ ਸਪੋਰਟ ਵਾਸਤੇ ਤੁਸੀਂ ਸੁਪਰ ਥੈਂਕਸ ਭੇਜ ਸਕਦੇ ਹੋ ਉਸੇ ਚੱਲ ਕੇ ਵੀਡੀਓ ਵੇਖਣੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਦਿਨ ਮੈਂ ਕਹਾ ਮਜਬੂਰੀ ਕਿਉਂਕਿ ਦਿਨ ਤੇ ਨਹੀਂ ਸੀ ਜਿਸ ਦਿਨ ਸਮੇਂ ਦਾ ਜਨਮ ਹੋਇਆ ਜਾਂ ਇੰਜ ਕਹਾ ਦਿਨ ਦੇ ਨਾਲ ਜਦ ਸਮੇਂ ਦਾ ਜਨਮ ਹੋਇਆ ਦਿਨ ਦਾ ਜਨਮ ਹੋਇਆ ਸਮੇਂ ਦਾ ਜਨਮ ਹੋਇਆ ਉਹ ਦਿਨ ਅਗਰ ਅਸੀਂ ਯਾਦ ਕਰੀਏ ਉਹ ਨਵਾਂ ਦਿਨ ਹੈ ਨਵਾਂ ਸਾਲ ਉਤੋਂ ਸ਼ੁਰੂ ਹੋਇਆ ਉਹ ਦਿਨ ਕਿਹੜੇ ਦਿਨ ਹੋਇਆ ਦਿਨ ਤੇ ਹੈ ਹੀ ਨਹੀਂ ਸੀ ਉਹ ਦਿਨ ਕਿਸ ਵਕਤ ਹੋਇਆ ਵਕਤ ਤੇ ਹੈ ਹੀ ਨਹੀਂ ਸੀ ਤੇ ਇਸ ਵਾਰ ਸੇ ਗੁਰੂ ਨਾਨਕ ਦੇਵ ਜੀ ਕਹਿੰਦੇ ਫਿਰ ਤਵਾਰ ਨਾ ਜੋਗੀ ਜਾਣੇ ਰੁਤਵਾ ਨਾ ਕੋਈ ਜਾ ਕਰ ਤਾਸ ਰਿਟੇ ਕੋ ਸਹਜੇ ਆਪੇ ਜਾਣੇ ਸੋਈ ਤੋ ਫਿਰ ਨਵਾਂ ਸਾਲ ਮਨਾਣਾ ਗੁਸਤਾਖੀ ਮਾਫ ਕੈਨਲ ਜਗਤ ਕੀ ਪੇੜਾ ਚ ਕੁਛ ਨਹੀਂ ਕੁਛ ਨਹੀਂ ਔਰ ਹਜ਼ਰਤ ঈਸਾ ਦਾ ਜਨਮ ਦਿਨ ਇੰਜ ਕਰ 25 ਦੰਬਰ ਨੂੰ ਕਿਦਰੇ ਹੋਏ ਸੰਨ ਤੇ ਸੂਰਜ ਦੀ ਗਤੀ ਦੇ ਮੁਤਾਬਿਕ 1 ਜਨਵਰੀ ਨਾਲ ਇੱਕ ਗਣਤ ਆਰੰਭ ਹੁੰਦੀ ਹੈ ਉਹਨਾਂ ਨੇ ਇਸ ਨੂੰ ਨਵਾਂ ਸਾਲ ਮੰਨ ਲਿਆ ਤੋ ਇਹ ਤੇ ਹਜ਼ਰਤ ঈਸਾ ਦਾ ਜਨਮ ਦਿਨ ਹੋਇਆ ਨਵਾਂ ਸਾਲ ਥੋੜੀ ਹੋਇਆ ਇਕ ਚੇਤਕ ਇਕ ਚੇਤ ਨੂੰ ਰਾਜੇ ਬਿਕਰਮਾ ਜੇਦਾ ਜਨਮ ਹੋਇਆ ਸੀ ਬਿਕਰਮੇ ਸੰਮਤ ਇਹ ਜੀ ਬਿਕਰਮੇ ਸਾਲ ਹੈ ਸਾਲ ਤੇ ਪ੍ਰਮਾਤਮਾ ਨੇ ਬਣਾਏ ਨੇ ਗੱਲ ਖਤਮ ਬਿਕਰਮਾ ਜੇਦਾ ਜਨਮ ਹੋਇਆ ਸੀ ਸਾਰਾ ਅਹਿਲੇ ਇਸਲਾਮ 1 ਜਨਵਰੀ ਨੂੰ ਨਵਾਂ ਸਾਲ ਨਹੀਂ ਮੰਨਦੇ ਤੁਸੀਂ ਕਿਸੇ ਅਰਬ ਦੇਸ਼ ਦੇ ਚ ਨਹੀਂ ਦੇਖੋਗੇ ਬਾਈ ਤੇਈ ਦੇਸ਼ ਨੇ ਇਸਲਾਮੇ ਇੱਕ ਦੇਸ਼ ਵੀ ਨਹੀਂ ਬਣਦਾ ਉਹਨਾਂ ਦਾ ਹੀਜਰੀ ਸੰਮਤ ਹੈ ਜਿਸ ਦਿਨ ਮੁਹੰਮਦ ਸਾਹਿਬ ਨੇ ਹਿਜਰਤ ਕੀਤੀ ਉਸ ਦਿਨ ਤੋਂ ਉਸ ਸਮੇਂ ਦੀ ਗਿਣਤੀ ਕਰਦੇ ਨੇ ਉਹਨੂੰ ਕਹਿੰਦੇ ਨੇ ਹਿਜਰੀ ਸੰਮਤ ਇਸੇ ਤਰੀਕੇ ਨਾਲ ਬਾਕੀ ਕੌਮਾਂ ਦੇ ਵੀ ਆਪਣੇ ਆਪਣੇ ਸੰਮਤ ਬਣਾਏ ਹੋਏ ਨੇ ਪਰ ਉਹ ਆਪਣੇ અવਤਾਰ ਦੇ ਜਨਮ ਦਿਨ ਨਾਲ ਜਾਂ ਆਪਣੇ ਖਾਸ ਵਿਅਕਤੀ ਦੇ ਜਨਮ ਦਿਨ ਨਾਲ ਜਾਂ ਕਿਸੇ ਖਾਸ ਕੋਮਦੀ ਘਟਨਾ ਨਵਾਂ ਸਾਲ ਉਤੇ ਉਸ ਦਿਨ ਆਰੰਭ ਹੁੰਦਾ ਜਿਸ ਦਿਨ ਨਵਾਂ ਦਿਨ ਸੀ ਤੇ ਨਵਾਂ ਦਿਨ ਜਿਸ ਦਿਨ ਆਰੰਭ ਹੋਇਆ ਕੁਝ ਨਹੀਂ ਪਤਾ ਕੁਝ ਵੀ ਨਹੀਂ ਸਭ ਕਲਪਨਾ ਹੀ ਕਲਪਨਾ ਕਪੌਲ ਕਲਪਨਾ ਮੈਂ ਤੇ ਦਿੱਲੀ ਦੇ ਬਹੁਤ ਵੱਡੇ ਇਕੱਠ ਦੇ ਚ ਕਹਿ ਕੇ ਆਇਆ ਪ੍ਰੇਣਾ ਨੇ ਕਿਹਾ ਇਹ ਕੈਲੰਡਰ ਬਣਾਉਣ ਦੀ ਕੀ ਲੋੜ ਸੀ ਜੇ 1 ਜਨਵਰੀ ਜੋ ਹੈ ਨਵਾਂ ਸਾਲ ਹੈ ਇਸ ਕੈਲੰਡਰ ਦੀ ਕੀ ਲੋੜ ਹੈ ਜਵਾਬ ਨਹੀਂ ਸੀ ਕਿਸੇ ਦਾ खैर ਮਗਰ ਸਾਰੇ ਇਤੇ ਵਿਚਾਰ ਜੋ ਹੈ ਗੱਲ ਆ ਗਈ ਥੇ ਸਵਾਰ ਨਾ ਜੋਗੇ ਜਾਣੇ ਰੁਤ ਮਾ ਨਾ ਕੋਈ ਜਾ ਕਰ ਤਾ ਸਿਰ ਠੇਕ ਹੋ 사ਜੇ ਆਪੇ ਜਾਣੇ ਸੋਈ ਹਾਜ਼ਰਤ ਇਿਰਸਾ ਜਿਸ ਦੀ ਇਤਨੀ ਵੱਡੀ ਉਮਤ ਹੈ ਬੜਾ ਭਾਰੀ ਪ੍ਰਭਾਵ ਹੈ ਕੁਝ ਮਨੋਚਿੰਤਕ ਤੇ ਮੰਦ ਨੇ ਬਾਰਦ ਰੂਪ ਦੀ ਰੇਖਾ ਵਿੱਚ ਭਾਵੇਂ ਕੋਈ ਹਿੰਦੂ ਦਿਖਾਈ ਦਿੰਦਾ ਹੈ ਜੈਨੇ ਦਿਖਾਈ ਦਿੰਦਾ ਹੈ ਬੋਧੀ ਦਿਖਾਈ ਦਿੰਦਾ ਹੈ ਸੇਖ ਦਿਖਾਈ ਦਿੰਦੇ ਬਹੁਤ ਆਦਿ ਸਭ ਕ੍ਰਿਸਚਨ ਨੇ ਉਹਨਾਂ ਦੇ ਰਸਮੋ ਰਿਵਾਜ ਬੱਚੇ ਦਾ ਜਨਮ ਦਿਨ ਮਨਾਣਾ ਕੇਕ ਕਟੋ ਮੋਮਬਤੀਆਂ ਫੂਕੋ ਜਾਂ ਜਲਾਓ ਇਨੇ ਸਭ ਹੀ ਸਾਈ ਰਸਮਾਨ ਹੈ ਭਾਸ਼ਾ ਪਹਿਰਾਵਾ ਤਮ ਤਮੇਜ਼ ਹੋ ਤਮਦਨ ਕਲਚਕ ਸਭ ਤੇ ਇਸਾਈਤ ਚਾਈ ਹੋਈ ਸਭ ਤੇ ਚਾਈ ਹੋਈ ਵਿਦਵਾਨ ਨੂੰ ਕਹਿੰਦੇ ਨੇ ਕੀ ਹੋਇਆ ਜੈ ਨਹੀਂ ਹੈ ਬੋਧੀ ਹੈ ਹਿੰਦੂ ਹੈ ਮੁਸਲਮ ਹੈ ਸਿੱਖ ਹੈ ਸਭ ਤੇ ਇਸਾਈਤ ਚਾਈ ਹੋਈ ਵਿਆਪਕ ਰੂਪ ਦੇ ਚਾਈ ਹੋਈ ਹੈ ਵਿਚਾਰ ਗੱਲ ਆਤੇ ਏ پیغمبر ਜਿਸ ਦੀ ਇਤਨੀ ਵੱਡੀ ਉਮਤ ਹੈ ਇਤਨਾ ਵੱਡਾ ਪ੍ਰਭਾਵ ਹੈ ਪਤਾ ਕੀ ਕਹਿੰਦਾ ਇਹਨੂੰ ਮੈਂ ਕਈ ਦਿਨ ਸੋਚਿਆ ਸੋਚਣ ਤੋਂ ਬਾਅਦ ਮੈਂ ਸਟੇਜ ਤੇ ਲੈਣ ਤੇ ਮੈਨੂੰ ਲਿਆਂਦਾ ਸੀ ਮੈਂ ਸੋਚਦਾ ਸੀ ਨਹੀਂ ਇਹਨੂੰ ਨਿਗਰ ਨਿਰੀਖਣ ਕਰਨਾ ਪਏਗਾ ਖੋਖਣਾ ਪਏਗਾ ਕਿ ਗੱਲ ਕਿਸ ਹੱਦ ਤੱਕ ਸਹੀ ਹੈ ਫਿਰ ਮੈਨੂੰ ਮਹਿਸੂਸ ਹੋਇਆ ਨਹੀਂ ਮੈਂ ਗਲਤੀ ਤੇ ਆ ਇਹ ਵਕਤ ਦਾ ਪੈਗੰਬਰੀ ਪੁਰਸ਼ ਠੀਕ ਠੀਕ ਤੇ ਰਹੇ ਈਸਾ ਕਹਿੰਦਾ ਅਗਰ ਕੋਈ ਮੈਨੂੰ ਇਹ ਆਖੇ ਕਿ ਇੱਕ ਉਠ ਸੋਈ ਦੇ ਨੱਕੇ ਵਿੱਚੋਂ ਲੰਘ ਗਿਆ ਲੰਘ ਗਿਆ ਕਹਿੰਦਾ ਮੈਂ ਮਨ ਲਵਾਗਾ ਮੈਂ ਕਿੰ ਤੂੰ ਪਰੰਤੋ ਨਹੀਂ ਕਰਾਂਗਾ ਮੈਂ ਸ਼ੱਕ ਸ਼ੋਭਾ ਨਹੀਂ ਕਰਾਂਗਾ ਮੈਨੂੰ ਕਿਸੇ ਪ੍ਰਕਾਰ ਦਾ ਸ਼ੱਕ ਨਹੀਂ ਹੋਵੇਗਾ ਮੈਂ ਤਸلیم ਕਰ ਲਵਾਂਗਾ ਹੋ ਗਿਆ ਹੋਵੇਗਾ ਹੋ ਗਿਆ ਹੋਵੇਗਾ ਸ਼ਾਇਦ ਇਤਨਾ ਛੋਟਾ ਉੱਠ ਹੋਵੇ ਇਹ ਕੋਈ ਸੂਈ ਦਾ ਨੱਕਾ ਇਤਨਾ ਵੱਡਾ ਹੋਵੇ ਚਲੋ ਮੈਂ ਮੰਨ ਲਵਾਂਗਾ ਕਿਉਂਕਿ ਜਿਸ ਇਲਾਕੇ ਦੇ ਵਿੱਚ ਰਹਿਣ ਵਾਲੇ ਸਨ ਉੱਥੇ ਸਭ ਤੋਂ ਵੱਡਾ ਜਾਨਵਰ ਉੱਠ ਅਰਬ ਦੇਸ਼ਾਂ ਵਿੱਚ ਪਰ ਮਰੂਥਲ ਤੋਂ ਇਸਾਹ ਕਹਿੰਦੇ ਨੇ ਅਗਰ ਮੈਨੂੰ ਕੋਈ ਇਹ ਆਖੇ ਕਿ ਉਠ ਸੋਈ ਦੇ ਨਖੇ ਦੇ ਚੋਂ ਲੰਘ ਗਏ ਬਿਨ ਸ਼ੱਕ ਕੋ ਸ਼ੋਭਾ ਦੇ ਮੈਂ ਮੰਨ ਲਵਾਂਗਾ ਅਗਰ ਮੈਨੂੰ ਕੋਈ ਇਹ ਆਖੇ ਕਿ ਚੋਟੀ ਦਾ ਧਨਵਾਨ ਭਗਵਾਨ ਤੱਕ ਪਹੁੰਚ ਗਿਆ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ ਇਸਾ ਦੇ ਇਹ ਬੋਲ ਹੈਰਾਨਗੀ ਹੋਈ ਕਿਉਂ ਕਿਉਂ ਧਨਵਾਨ ਬਾਰ ਮੁਖੀ ਹੁੰਦਾ ਹੈ। ਉਹਦੀ ਮਨੋਵਿਰਤੀ, ਉਹਦੀ ਦਿਮਾਗੀ ਸ਼ਕਤੀ, ਉਹਦੀ ਸਰੀਰਕ ਸ਼ਕਤੀ ਸਭ ਬਾਰ ਉਲਝੀ ਹੋਈ ਹੁੰਦੀ। ਅੰਤਰਮੁਖੀ ਹੁੰਦਾ ਹੀ ਨਹੀਂ। ਤੇ ਅੰਤਰਮੁਖੀ ਹੋਏ ਬਿਨਾ ਧਾਰਮਕ ਹੋਣਾ ਔਖ ਹੈ। ਅੰਤਰਮੁਖੀ ਹੋਏ ਬਿਨਾ ਪ੍ਰਮਾਤਮਾ ਦੇ ਨੇੜੇ ਜਾਣਾ ਔਖ ਹੈ। ਕਿਉਂਕਿ ਪ੍ਰਮਾਤਮਾ ਨੂੰ ਕਿੱਥੋਂ ਲਵਾਂਗੇ ਸਾਗਰ ਦੇ ਚੋਂ ਜ਼ਮੀਨ ਦੇ ਚੋਂ ਆਸਮਾਨ ਦੇ ਚੋਂ ਸੂਰਜ ਚੰਦ ਤਾਰਿਆਂ ਦੇ ਚੋਂ ਨਹੀਂ ਆਪਣੇ ਵਿੱਚੋਂ ਨਉ ਨਿਦ ਅਮਰਦ ਪ੍ਰਭ ਦਾ ਨਾਮ ਦੇਹੀ ਮੇਂ ਇਸ ਕਾ ਵਿਸਰਾਮ ਜੋ ਆਪਣੇ ਨੇੜੇ ਨਹੀਂ ਤੇ ਆਪਣੇ ਵਿੱਚ ਪ੍ਰਵੇਸ਼ ਹੀ ਨਹੀਂ ਕੀਤਾ ਤੇ ਕਿਸ ਤਰ੍ਹਾਂ ਧਾਰਮਿਕ ਹੋਵੇਗਾ ਜਿਹੜਾ ਮਨੁੱਖ ਗੁਸਤਾਖੀ ਮਾਫਨੇ ਬਾਰ-ਬਾਰ ਮਾਫੀ ਮੰਗ ਲਾ ਮਹਾਪੁਰਖਾਂ ਦੇ ਬੋਲ ਨੇ ਤੁਹਾਡੇ ਸਾਹਮਣੇ ਰੱਖਨੇ ਆ ਜਿਹੜਾ ਮਨੁੱਖ ਜਿਤਨਾ ਬਾਹਰ ਮੁਖੀ ਹੋਵੇਗਾ ਉਤਨਾ ਹੀ ਆਧਾਰਮਕ ਹੋਵੇਗਾ ਉਤਨਾ ਹੀ ਆਧਾਰਮਕ ਉਤਨਾ ਹੀ ਸੰਸਾਰੀ ਹੋਵੇਗਾ ਜਾਂ ਨਾਲ ਕਹੇ ਤਾਂ ਉਤਨਾ ਹੀ ਹੰਕਾਰੀ ਹੋਵੇ ਜਿਹੜਾ ਮਨੁੱਖ ਆਪਣੇ ਨੇੜੇ ਹੋਵੇਗਾ ਉਤਨਾ ਹੀ ਉਹ ਪਰਮਾਤਮਾ ਦੇ ਨੇੜੇ ਹੋਵੇਗਾ ਜਿਹੜਾ ਮਨੁੱਖ ਆਪਣੇ ਅੰਦਰ ਪ੍ਰਵੇਸ਼ ਕਰ ਗਿਆ ਉਨੇ ਤੇ ਪ੍ਰਮਾਤਮਾ ਦਾ ਦਵਾਰ ਖੜਕਟਾ ਦਿੱਤਾ ਹੈ ਦਰਮਾ ਦੇ ठाड़े ਦਰਵਾਜ਼ ਤੁਜ ਬਿਨ ਸੁਰਤ ਕਰੇ ਕੋ ਮੇਰੀ ਦਰਸ਼ਨ ਦੇ ਜੇ ਖੋਲ ਕੇ ਵੜ اے ਪ੍ਰਭੂ ਆਪਣਾ ਦਰਵਾਜ਼ਾ ਖੋਲ ਓ ਇਹਦਾ ਮਤਲਬ ਕਬੀਰ ਕਹਿ ਰਹੇ ਨੇ ਮੈਂ ਅੰਤਰਮੁਖੀ ਹੋ ਗਿਆ ਸਾਰੋਂ ਪਾਸੇ ਸਿਮਟ ਕੇ ਮੈਂ ਆਪਣੇ ਅੰਦਰ ਆ ਗਿਆ ਹੁਣ ਇਹ ਦਰਵਾਜ਼ਾ ਮੈਂ ਨਹੀਂ ਖੋਲ ਸਕਦਾ ਮੈਂ ਤੇਰੇ ਦਰ ਤੱਕ ਤੇ ਪਹੁੰਚ ਸਕਦਾ ਤੇਰਾ ਦਰ ਖੋਲ ਨਹੀਂ ਸਕਦਾ ਇਹ ਦਰ ਤੋਂ ਆਪ ਖੋ ਦਰਮਾ ਦੇ ਠਾਂਡੇ ਦਰਬਾਰ ਦਰਮਾ ਦੇ ਮੈਂ ਤੇਰੇ ਦਰ ਤੇ ਖੜਾ ਆ ਗਿਆ ਤੇਰੇ ਦਰ ਬੜੀ ਵੱਡੀ ਗੱਲ ਹੈ ਤੋ ਕਿਸ ਤਰ੍ਹਾਂ ਮੰਨ ਲਈਏ ਕਬੀਰ ਤੂੰ ਪਹੁੰਚ ਗਿਆ ਪ੍ਰਮਾਤਮਾ ਦੇ ਦਰ ਤੇ ਕਿਸੇ ਮੰਦਿਰ ਦੇ ਚ ਪਹੁੰਚ ਗਿਆ ਮਸਜਿਦ ਦੇ ਚ ਪਹੁੰਚ ਗਿਆ ਗੁਰਦੁਆਰੇ ਪਹੁੰਚ ਗਿਆ ਗੁਰਦੁਆਰੇ ਦੇ ਬੂਏ ਤੇ ਪਹੁੰਚ ਗਿਆ ਕਿਸੇ ਮੰਦਿਰ ਦੇ ਦਰਵਾਜ਼ੇ ਤੇ ਪਹੁੰਚ ਗਿਆ ਕਿਸੇ ਮਸਜਿਦ ਦੇ ਕਿਸੇ ਚਰਚ ਦੇ ਦਰਵਾਜ਼ੇ ਤੇ ਨਹੀਂ ਆਪਣੇ ਜੀਵਨ ਦੇ ਦਰ ਤੇ ਪਹੁੰਚਦਾ ਹੈ ਅੰਤਰਮੁਖੀ ਹੋ ਸਕਿਆ ਕਿ ਸੇਵਕਦਮੇ ਖੋਲਾਗਾ ਮਹਾਰਾਜ ਨੇ ਦਰ ਦੀ ਵਿਆਖਿਆ ਵੀ ਕੀਤੀ ਹੈ ਜਿਤ ਦਰ ਵਸੇ RAM ਕੱਲੀ ਮੰਲਾ ਪਹਿਲਾ ਜਿਤ ਦਰ ਵਸੇ ਕਮਨ ਦਰ ਕਹੀਏ ਜਿੱਥੇ ਤੂੰ ਰਹਿੰਦਾ ਹੈ ਉਹ ਦਰ ਕਿੱਥੇ ਉਸ ਦਰ ਨੂੰ ਕੀ ਆਖਦੇ ਨਹੀਂ ਜਿਤ ਦਰ ਵਸੇ ਕਮਨ ਦਰ ਕਹੀਏ ਦਰਾਂ ਭੀਤਰ ਦਰ ਕਮਨ ਲੈ ਇਹ ਜੋ ਭੀਤਰ ਹੈ ਅੰਦਰ ਹੈ ਦਰਵਾਜ਼ਾ ਬਾਹਰ ਦਾ ਨਹੀਂ ਹੈ ਇਸ ਅੰਦਰ ਦੇ ਦਰਵਾਜ਼ੇ ਤੱਕ ਕੌਣ ਪਹੁੰਚੇ ਇਸ ਭੀਤਰ ਦੇਦਰ ਤੱਕ ਕੌਣ ਪਹੁੰਚੇ ਅੰਤਰਮੁਖੀ ਹਰ ਮਨੁੱਖ ਨਹੀਂ ਆ ਜਿਤਨੇ ਲਾਇਫ ਬਿਜ਼ੀ ਹੋ ਜਾਏ ਮਸਰੂਫ ਹੋ ਜਾਏ ਉਤਨੇ ਹੀ ਬਾਹਰ ਮੁਖੀ ਹੁੰਦੇ ਕਲਾ ਸੰਗੀਤ ਕਵਤਾ ਨਿਰਤ ਸੰਗਤ ਰਾਸ਼ੀ ਤਰ੍ਹਾਂ ਤਰ੍ਹਾਂ ਦੀ ਕਲਾ ਦਾ ਜਨਮ ਇਸ ਨੂੰ ਉਹਨਾਂ ਲੋਕਾਂ ਨੇ ਦਿੱਤਾ ਹੈ ਜੋ ਥੋੜੇ ਜਿਹਾ ਆਪਣੇ ਨੇੜੇ ਆਏ ਤੇ ਜਿਨ੍ਹਾਂ ਨੇ ਸਮਾਂ ਕਢਿਆ ਆਪਣੇ ਆਪ ਦੇ ਨੇੜੇ ਆਣ ਦਾ ਤੇ ਧਰਮ ਦਾ ਜਨਮ ਤੇ ਉਹਨਾਂ ਦੇ ਅੰਦਰ ਹੋਇਆ ਜੋ ਬਿਲਕੁਲ ਆਪਣੇ ਅੰਦਰ ਪ੍ਰਵੇਸ਼ ਕਰ ਗਏ ਆਪਣੇ ਅੰਦਰ ਪ੍ਰਵੇਸ਼ ਕਰ ਗਏ ਦੋ ਸ਼ਬਦ ਮੈਨੂੰ ਕਹਿਣ ਦੇਣਾ ਜਿਤਨਾ ਬਾਹਰ ਮੁਖੇ ਮਨੁੱਖ ਹੋਵੇਗਾ ਉਤਨਾ ਹੀ ਅਧਾਰਮਕ ਕੁਝ ਵੀ ਸਮਝ ਨਹੀਂ ਹੋ ਰਿਹਾ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੀ ਮਹਿਕ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਨੂਰ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੋਈ ਪ੍ਰਮਾਤਮਾ ਦੇ ਗੀਤ ਨਾਦ ਦਾ ਪਤਾ ਚੱਲਦਾ ਹੈ ਆਪਣੇ ਨੇੜੇ ਆ ਕੇ ਕੁਝ ਪ੍ਰਮਾਤਮਾ ਦੇ ਰਸ ਦਾ ਪਤਾ ਚੱਲਦਾ ਹੈ ਕੋਈ ਰਸ ਹੈ ਕੋਈ ਨਾਦ ਹੈ ਕੋਈ ਰੂਪ ਹੈ कोई रंग है ऐसा रंग जो आकार नहीं रखता फिर भी रंग है ऐसा रूप जो आकार नहीं रखता फिर भी अनुपम है रूप है अनुप है कलगी दरबार से कोई रूप नहीं तेरा फिर भी तू बहुत सुंदर है बहुत सुंदर है थे पहले ही हो गए जब आकार ही नहीं है तो तू सुंदर है बहुत सुंदर है ਬਹੁਤ ਸੁੰਦਰ ਹੈ ਅਰੋਪ ਹੈ ਅਨੂਪ ਹੈ ਇਸ चीज ਦਾ ਪਤਾ ਕਦੋਂ ਚੱਲਦਾ ਹੈ ਜਦ ਮਨੁੱਖ ਥੋੜਾ ਜਿਆ ਆਪਣੇ ਨੇੜੇ ਆਉਂਦਾ ਹੈ ਤੋਂ ਮੈਂ ਫਿਰ ਦੁਹਰਾ ਦੇਣਾ ਇੱਕ ਮਨੁੱਖ ਜਿਤਨਾ ਪਦਾਰਥ ਦੇ ਨੇੜੇ ਆਪਣੇ ਨੇੜੇ ਨਹੀਂ ਪਦਾਰਥਾਂ ਬਾਰੇ ਬਹੁਤ ਕੁਝ ਜਾਣਦਾ ਹੈ ਇੱਕ ਵਿਗਿਆਨਕ ਬਹੁਤ ਕੁਝ ਜਾਣਦਾ ਹੈ ਮਨੁੱਖ ਜਿਤਨਾ ਪਰਿਵਾਰ ਦੇ ਨੇੜੇ ਆਪਣੇ ਨੇੜੇ ਨਹੀਂ ਪਰਿਵਾਰ ਬਾਰੇ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਕੁਝ ਵੀ ਨਹੀਂ ਜਾਣਦਾ ਇਕ ਮਨੁੱਖ ਜਿਤਨਾ ਪਤਨੀ ਦੇ ਨੇੜੇ ਹੈ ਆਪਣੇ ਨੇੜੇ ਨਹੀਂ ਹੈ ਪਤਨੀ ਬਾਰੇ ਬਹੁਤ ਕੁਝ ਜਾਣਦਾ ਹੈ ਬਹੁਤ ਕੁਝ ਜਾਣਦਾ ਹੈ ਆਪਣੇ ਬਾਰੇ ਕੁਝ ਵੀ ਨਹੀਂ ਜਾਣਦਾ ਆਪ ਤਨ ਕਾ ਜੋ ਕਰੇ ਵਿਚਾਰ ਤਿਸ ਜੰਮ ਕੰਕਰ ਨਹੀਂ ਕਰੇ ਇੱਕ ਵਾਰ ਮਨੁੱਖ ਇਤਨਾ ਬਾਰਮੁਖੇ ਕਿਉਂ ਹੋ ਗਿਆ ਧਾਰਮਿਕ ਮਨੋਵਿਗਿਆਨ ਕਹਿੰਦਾ ਹੈ ਬਾਹਰ ਜੋ ਇਹ ਪਦਾਰਥ ਦਾ ਜਗਤ ਹੈ ਨੂੰ ਆਪਣੇ ਅਨੁਕੂਲ ਕਰਨਾ ਹੈ ਆਵਾਂ ਨੂੰ ਆਪਣੇ ਅਨੁਕੂਲ ਕਰਨਾ ਹੈ ਪਾਣੀ ਨੂੰ ਆਪਣੇ ਅਨੁਕੂਲ ਕਰਨਾ ਹੈ ਧਰਤੀ ਨੂੰ ਆਪਣੇ ਅਨੁਕੂਲ ਕਰਨਾ ਹੈ ਅਗਨੀ ਨੂੰ ਆਪਣੇ ਅਨੁਕੂਲ ਕਰਨਾ ਹੈ ਜੋ ਮੇਰੇ ਅਨੁਕੂਲ ਨਹੀਂ ਹੈ ਉਸ ਤੋਂ ਮੈਂ ਸੁੱਖ ਨਹੀਂ ਲੈ ਸਕਦਾ ਮੈਂ ਬੰਦੇ ਨੂੰ ਆਪਣੇ ਅਨੁਕੂਲ ਕਰਨਾ ਮੈਂ ਹੁਕਮ ਕੀਤਾ ਤੇ ਉਹਨੂੰ ਮੰਨਣਾ ਪਿਆ ਮੰਨਣਾ ਇਕ ਕੋਈ ਮਨੁੱਖ ਹੁਕਮ ਮੰਨਦਾ ਹੈ ਬਾਕੀ ਨਹੀਂ ਉਹ ਨੌਕਰ ਹੈ ਸਾਰਾ ਦੇਸ਼ ਹੁਕਮ ਮੰਨਦਾ ਹੈ ਹੁਕਮਰਾਨ ਹੈ ਹੁਕਮਰਾਨ ਇਹ ਰਾਜਾ ਇਹ ਬਾਦਸ਼ਾਹ ਅਜੇ ਮੇਰਾ ਹੁਕਮ ਸਿਰਫ ਇੱਕੋ ਹੀ ਬੰਦੇ ਤੇ ਚੱਲਦਾ ਹੈ ਜੋ ਮੇਰਾ ਮੁਲਾਜ਼ਮ ਹੈ ਜੋ ਮੇਰਾ ਨੌਕਰ ਹੈ ਅੰਦਰ ਪੀੜਾ ਰਹਿੰਦੀ ਹੈ ਇਸ ਤੇ ਤੇ ਮੇਰਾ ਹੁਕਮ ਚੱਲਦਾ ਹੈ ਬਾਕੀਆਂ ਤੇ ਨਹੀਂ ਬਾਕੀ ਨਹੀਂ ਮੰਨਦੇ ਹੁਕਮਰਾਨੀ ਦਾ ਜਨਮ ਇੱਥੋਂ ਹੋਇਆ ਮੈਂ ਸਿਰਫ ਪਦਾਰਥ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਸਿਰਫ ਹਵਾ ਤੇ ਪਾਣੀ ਨੂੰ ਹੀ ਆਪਣੇ ਅਨੁਕੂਲ ਨਹੀਂ ਕਰਨਾ ਮੈਂ ਮਨੁੱਖਾਂ ਨੂੰ ਵੀ ਆਪਣੇ ਅਨੁਕੂਲ ਕਰਨਾ ਧਰਮ ਦਾ ਜਨਮ ਉਹਨਾਂ ਲੋਕਾਂ ਨੇ ਉਸਨੂੰ ਜਨਮ ਦਿੱਤਾ ਤੇ ਇਸ ਸਮਝ ਨੂੰ ਜਨਮ ਦਿੱਤਾ ਕਿ ਜਿਤਨੇ ਚਿਰ ਤੱਕ ਮਨੁੱਖ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕਦਾ ਜਿਤਨੇ ਚਿਰ ਤੱਕ ਮਨੁੱਖ ਪਦਾਰਥਾਂ ਨੂੰ ਆਪਣੇ ਅਨੁਕੂਲ ਨਹੀਂ ਕਰ ਸਕਦਾ ਪਦਾਰਥਾਂ ਤੋਂ ਸੁਖ ਨਹੀਂ ਲੈ ਸਕਦਾ ਜਿੰਨੇ ਚਿਰ ਤੱਕ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਨਹੀਂ ਕਰੇਗਾ ਆਨੰਦ ਨਹੀਂ ਲੈ ਸਕਦਾ ਨਹੀਂ ਲੈ ਸਕਦਾ ਕਿਵੇਂ ਆਪਣੇ ਆਪ ਨੂੰ ਪਰਮਾਤਮਾ ਦੇ ਅਨੁਕੂਲ ਕਰੀਏ ਕਿਵੇਂ ਕਲਪੜੇ ਸਾਹਮਣੇ ਖੋਲਣ ਦੀ ਨਿਮਾਣੀ ਕੋਸ਼ਿਸ਼ ਕਰਾਂਗਾ ਇਹਨਾਂ ਪੰਕਤੀਆਂ ਨੂੰ ਆਧਾਰ ਬਣਾ ਕੇ ਗੁਰ ਸਿੱਖ ਮੀਤ ਚਲੋ ਗੁਰ ਚਾਹੀ ਜੋ ਗੁਰ ਕਹੇ ਸੋਈ ਭਲ ਮਾਨੋ ਔਰ ਹਰ ਕਥਾ ਨਿਰਾਂਤ ਨਹੀਂ ਤੇ ਹੰਕਾਰ ਦਾ ਇੱਕ ਬੀਜ ਨਹੀਂ ਹੈ ਮੈਂ ਦੋਵੇਂ ਪੰਕਤੀਆਂ ਆਪ ਨੂੰ ਸਰਵਨ ਕਰਾਵਾਂ ਤੇ ਸਮਾਪਤੀ ਹਮ ਬੜ ਕਉ ਕੁਲੇਨ ਹਮ ਪੰਡਤ ਹਮ ਜੋਗੀ ਸੰਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਗਿਆਨ ਤੇ ਸਵਸਤੇ ਸੀ ਭਗਵਾਨ ਦੇ ਨੇੜੇ ਜਾਈਏ ਗਿਆਨ ਤੇ ਸਵਸਤੇ ਸੀ ਨਿਰੰਕਾਰ ਦੇ ਨੇੜੇ ਜਾਈਏ ਗਿਆਨ ਹੰਕਾਰ ਦੇ ਨੇੜੇ ਲੈ ਕੇ ਚਲਾ ਗਿਆ ਗੁਸਤਾਖੀ ਮਾ ਜਿੰਨਾ ਵੱਡਾ ਗਾਇਨੇ ਉਤਨਾ ਵੱਡਾ ਹੰਕਾਰੀ ਮੈਂ ਐਸਾ ਦੇਖੇ ਹੰਕਾਰ ਨੂੰ ਟਿਕਣ ਵਾਸਤੇ ਗਿਆਨ ਚਾਹੀਦਾ ਅਗਿਆਨ ਦੇ ਆਸਰੇ ਤੇ ਹੰਕਾਰ ਨਹੀਂ ਖੜਾ ਹੁੰਦਾ ਧੰਮ ਦੇ ਆਸਰੇ ਤੇ ਹੰਕਾਰ ਖੜਾ ਹੁੰਦਾ ਚੋਰੀ ਦੇ ਆਸਰੇ ਤੇ ਨਹੀਂ ਇੱਕ ਮਨੁੱਖ ਕਹਿ ਸਕਦਾ ਮੈਂ ਮਾੜਾ ਮੋਟਾ ਦਾਣੇ ਹੀ ਨਹੀਂ ਬਹੁਤ ਵੱਡਾ ਦਾਣੇ ਆ ਭਰੀ ਮਹਿਫਿਲ ਵਿੱਚ ਕਿਸ ਤਰ੍ਹਾਂ ਕਹਿ ਸਕਦਾ ਹੈ ਮੈਂ ਮਾੜਾ ਮੋਟਾ ਚੋਰ ਨਹੀਂ ਆ ਬਹੁਤ ਵੱਡਾ ਚੋਰ ਕਿਵੇਂ ਕਹੇ ਚੋਰੀ ਤੇ ਹੰਕਾਰ ਕੀ ਖੜਾ ਹੋਏਗਾ ਧੰਮ ਤੇ ਹੰਕਾਰ ਖੜਾ ਤਾ ਇਹ ਵੀ ਮੈਂ ਅਰਜ਼ ਕਰ ਸਕਦਾ ਇਸੇ ਤਰੀਕੇ ਨਾਲ ਗਿਣਤੀ ਕਰਦੇ ਜਾਣਾ ਗੁਣਾ ਦੇ ਉੱਤੇ ਹੰਕਾਰ ਆਪਣੀ ਯਾਤਰਾ ਕਰਦਾ ਹੈ ਹਮ ਬੜ ਕਉ ਕੁਲੀਨ ਹਮ ਪੰਡਤ ਹਮ ਜੋਗੀ ਸਨਿਆਸੀ ਗਿਆਨੀ ਗੁਣੀ ਸੂਰ ਹਮ ਦਾਤੇ ਇਹ ਬੁੱਧ ਕਬੇ ਨਾ ਨਾਸੀ ਕਹਿ ਰਵਦਾ ਸਭੇ ਨਹੀਂ ਸਮਝਸ ਬੋਲ ਪਰੇ ਜੈਸੇ ਬੌਰੇ ਬੌਰੇ ਕਹਿੰਦੇ ਨੇ ਪਾਗਲ ਨੂੰ ਸੌਰ ਜਗਤ ਪਾਗਲ ਹੈ ਜਿਸ ਅਗਨੀ ਦੇ ਨਾਲ ਦੀਵਾ ਜਲਾ ਕੇ ਘਰ ਨੂੰ ਰੋਸ਼ਨ ਕਰਨਾ ਚਾਹੀਦਾ ਉਸ ਅਗਨ ਨਾਲ ਆਪਣੇ ਘਰ ਨੂੰ ਫੂਕ ਦੇ ਕੇ ਜਿਸ ਗਿਆਨ ਕਰਕੇ ਭਗਵਾਨ ਨੂੰ ਪ੍ਰਾਪਤ ਕਰਨਾ ਚਾਹੀਦਾ ਸੀ ਨਿਰੰਕਾਰ ਨੂੰ ਕਿਤੇ ਹੰਕਾਰ ਨੂੰ ਜਨਮ ਦੇ ਰਹਿ ਪਿਤੇ ਅਗਨ ਨਾਲ ਆਪਣਾ ਘਰ ਸਾੜ ਦੇ ਪੈਣਾ দান ਤੋਂ ਹੰਕਾਰ ਸੇਵਾ ਤੋਂ ਹੰਕਾਰ ਔਰ ਇਸੇ ਤਰੀਕੇ ਨਾਲ ਕਵਤਾ ਤੋਂ ਹੰਕਾਰ ਪੰਡਤਾਈ ਤੋਂ ਹੰਕਾਰ ਸੇਵਾ ਤੋਂ ਹੰਕਾਰ ਹੱਦੋਂ ਵੀ ਇੱਕ ਬੀਜ ਨਹੀਂ ਹੈ ਹੰਕਾਰ ਦਾ ਹੰਕਾਰ ਦੇ ਹਜ਼ਾਰਾਂ ਬੀਜ ਨੇ ਔਰ ਹਜ਼ਾਰਾਂ ਬੀਜਾਂ ਤੋਂ ਪੈਦਾ ਹੁੰਦਾ ਹੈ ਪ੍ਰਕਿਰਤੀ ਨੇ ਹਰ ਫਲ ਦਾ ਬੀਜ ਇੱਕ ਬਣਾਇਆ ਹੈ ਲੇਕਿਨ ਹੰਕਾਰ ਦੇ ਹਜ਼ਾਰਾਂ ਬੀਜ ਨੇ ਤੋਂ ਮੈਂ ਫਿਰ ਦੁਹਰਾਵਾ ਆਪਣੇ ਆਪ ਨੂੰ ਜਿੰਨੇ ਚਿਰ ਤੱਕ ਮਨੁੱਖ ਪਰਮਾਤਮਾ ਦੇ ਅਨੁਕੂਲ ਨਹੀਂ ਕਰਦਾ ਪਰਮਾਤਮਾ ਤੋਂ ਆਨੰਦ ਨਹੀਂ ਲੈ ਸਕੇਗਾ ਪਰਮਾਤਮਾ ਦੀ ਸ਼ਕਤੀ ਉਸ ਨੂੰ ਨਹੀਂ ਮਿਲ ਸਕਦੀ ਜਿਤਨੇ ਚਿਰਤਕ ਪਦਾਰਥ ਨੂੰ ਆਪਣੇ ਅਨੁਕool ਨਹੀਂ ਕਰਦਾ ਇਹ ਪਦਾਰਥ ਕੋ ਵੀ ਸੁਖ ਨਹੀਂ ਲੈ ਸਕਦਾ ਕਤਈ ਨਹੀਂ ਲੈ ਸਕਦਾ ਇਹ ਕੁਲਾਸਮ ਹੈ ਤੁਹਾਡੇ ਸਾਹਮਣੇ ਬਾਕੀ ਕੱਲ ਕਰਾਂਗਾ ਇੱਥੇ ਹੀ ਸਮਾਪਤੀ ਥੋੜੇ ਦਿਨ ਤੁਹਾਡੀ ਸੇਵਾ ਕਰਨੀ ਅਤ ਕੀ ਇਹ ਸਾਲ 400 ਸਾਲਾ ਸ਼ਤਾਬਦੀ 300 ਸਾਲਾ ਸ਼ਤਾਬਦੀਆਂ ਦਾ ਰਿ ਹੈ ਤੇ ਦਾਸ ਦੀ ਦੋ ਦੋ ਦਿਨ ਸੇਵਾ ਰਹੀ ਹੈ ਸਭ ਜਗਾ ਇਹ 80C ਚੈਨਲ ਵਾਲੇ ਮੇਰੇ ਨਾਲ ਹੀ ਚੱਲਦੇ ਰਹੇ ਦੋ ਦਿਨ ਸੂਰਤ ਦੋ ਦਿਨ ਬੈਂਗਲੌਰ ਦੋ ਦਿਨ ਮਦਰਾਸ ਦੋ ਦਿਨ ਹైదరాబాద్ ਫਿਰ ਦੋ ਦਿਨ ਜਬਲਪੁਰ ਦੋ ਦਿਨ ਨਾਗਪੁਰ ਫਿਰ ਦੋ ਦਿਨ ਰਾਏਪੁਰ ਹਾਜ਼ਰੀ ਪਰ ਦੇ ਮੈਂ ਦਿੱਲੀ ਪਹੁੰਚਿਆ ਤੇ ਫਿਰ ਫਤਿਹਗੜ ਸਾਹਿਬ ਗਏ ਉੱਥੇ ਵੀ ਸਾਰਾ ਪ੍ਰੋਗਰਾਮ ਰਿਕਾਰਡ ਹੋਇਆ ਇੱਕ ਅੰਦਾਜ਼ੇ ਦੇ ਮੁਤਾਬਕ ਅਖਬਾਰੀ ਰਿਪੋਰਟਾਂ ਦੇ ਮੁਤਾਬਕ 40 ਲੱਖ ਦਾ ਇਕੱਠ ਹੋਇਆ ਵੱਡੇ ਵੱਡੇ ਹਾਲ ਛੇ ਲਗੇ ਐ ਸਾ ਛੇ ਹਾਉ ਜਿਹੜੇ ਬਣਾਏ ਗਏ ਪੰਡਾਲ ਵੱਡੇ ਵੱਡੇ ਤਿਲ ਧਰਨ ਦੀ ਕਿਦਰੇ ਵੀ ਥਾਂ ਨਹੀਂ ਸੀ ਸਟੇਟ ਤੇ ਭਾਵੇਂ ਮੈਂ 1 ਘੰਟਾ ਪਹਿਲੇ ਜਾਣ ਦੀ ਕੋਸ਼ਿਸ਼ ਕੀਤੀ ਪਰ ਮੈਂ ਅੱਧਾ ਘੰਟਾ ਲੇਟ ਪਹੁੰਚਿਆ ਡੇਢ ਘੰਟੇ ਤੱਕ ਮਸਟੇਇ ਤੇ ਪਹੁੰਚਿਆ ਐਨ ਆਰਐਸ ਐਤਨੇ ਵੀ ਪਾਇ ਰੀ ਆਈ ਪਾਇ ਪੀ ਜੋ ਹੈ ਪਾਸ ਮੈਨੂੰ ਮਿਲਿਆ ਸੀ ਕਾਰ ਦਾ ਪਰ ਭੀੜੇ ਚ ਚਲੇ ਕਿਸ ਤਰ੍ਹਾਂ ਕੋਈ ਥੋੜੇ ਜਿਹਾ ਨਸ ਦੇ ਖਿਚਾਓ ਕਰਕੇ ਮੈਂ ਚੱਲ ਨਹੀਂ ਸਕਦਾ ਸੀ ਉਹਨਾਂ ਵਿਚਾਰੇ ਨੇ ਪਾਸ ਬਣਾ ਦਿੱਤਾ ਉਹ ਗੱਡੀ ਕਿਵੇਂ ਚੱਲੇ ਐਨੇ ਇਤਨੇ ਥੋੜਾ ਜਿਹਾ ਪੈਦਲ ਚੱਲਣਾ ਪਿਆ ਉਹ ਪੁਲਿਸ ਨੇ ਰਸਤਾ ਬਣਾਇਆ ਉਹਨਾਂ ਕੋ ਬੇਵਸਤੀ ਗੱਲ ਵੀ ਨਹੀਂ ਸੀ ਕਹਨੇ ਕੇ ਗੈਨੇ ਜੇ ਆਮ ਪਬਲਿਕ ਹੋਵੇ ਤੇ ਅਸੀਂ ਹੋਰ ਵਿਵਹਾਰ ਕਰਦੇ ਆ ਪਰ ਹੁਣ ਸੰਗਤ ਹੈ ਤੇ ਸੰਗਤ ਦੇ ਨਾਲ ਅਸੀਂ ਸੰਗਤ ਵਾਲਾ ਹੀ ਵਿਵਹਾਰ ਕਰਾਂਗੇ ਤੇ ਗੁਰੂ ਦੀ ਸੰਗਤ ਹੈ ਰਸਤਾ ਦੇਵੇਗੀ ਤੇ ਤਾਂ ਤੁਹਾਨੂੰ ਲੈ ਜਾਵਾਂਗੇ ਉਹਦੇ ਲੈ ਉਹ ਮੁਸ਼ਕਿਲ ਮੈਂ 1.5 ਘੰਟੇ ਸਟੇ ਤੱਕ ਪਹੁੰਚੇ ਕ੍ਰੀਵਨ ਕ੍ਰੀਵਨ ਹਰ ਮਜ਼ਬਦ ਦੇ ਮੁਖੇ ਪਹੁੰਚੇ ਹੋਏ ਸੀ 400 ਸਾਲਾਂ ਤੇ ਜਦ ਮੈਂ عمر سر گیا ہر گلی پیک سے کسی کسے گلی چ لگ کا رستہ نہیں کرہ جی لو صرف ایک حصہ سنگت دربار صاحب درشن کر سکی تن حصے درشن کیتے بنا واپس آئیے رستہ ہی نہیں سی اے پے اتنے سٹیج دیتے جب داس پہنچیا سی جو نیو عمر سر بنایا گیا سی پنڈال بہت بڑھا ਔਰ ਉੱਥੇ ਵੀ ਇੱਕ ਅੰਦਾਜ਼ੇ ਦੇ ਮੁਤਾਬਕ ਕਈ ਨੇ 25 ਲਗਦਾ ਘਟ ਸੀ। ਦ라이 ਲਾਮਾ ਜੀ ਵੀ ਪਹੁੰਚੇ ਸਨ। ਰਵੀ ਸ਼ੰਕਰ ਜੀ ਸਵਕਤ ਹਿੰਦੂ ਜਗਤ ਦੇਵਕੀ ਮਨੇ ਜਾਣੇ ਉਹ ਵੀ ਪਹੁੰਚੇ ਸਨ। ਹਜ਼ਰਤ ਨਜ਼ਾਮੁਦੀਨ ਔਦਿਆ ਉਹਨਾਂ ਦੇ ਦਰਗਾਹ ਦੇ ਜਿਹੜੇ ਇਸ ਵਕਤ ਮੁਖੀ ਮਜੌਰ ਨੇ ਉਹ ਵੀ ਪਹੁੰਚੇ ਸਨ। ਭਾਵੇਂ ਉਹ 90 ਸਾਲ ਦੇ ਨੇ ਬੜੇ ਬਜ਼ੁਰਗ ਸਨ ਕਹਿਣ ਲੱਗੇ ਨਹੀਂ ਅਕੀਦਤ ਦੇ ਫੁੱਲ ਵੇਟ ਕਰਨ ਮੈਂ ਵੀ ਜਾਣਾ। ਹਰ ਮਜ਼ਬਬ ਦਾ ਮੁਖੀ ਇੱਕੋ ਜਿਹੇ ਤੇ ਬੈਠਾ ਸੀ حضرت ਨظام الدین اولیاء ਉਹਨਾਂ ਦੀ ਦਰਗਾਹ ਦੇ ਮਜ਼ਹੌਰ ਨੇ ਜਿਹੜੇ ਦੋ ਸ਼ਬਦ ਕਹੇ ਮੈਂ ਕਹਿ ਕੇ ਸਮਾਪਤੀ ਕਰਾਂ ਉਹਨੇ ਕਿਹਾ ਖੁਦਾ ਨੇ ਆਖਿਆ ਜਗਤ ਹੋ ਜਾ ਜਗਤ ਹੋ ਗਏ ਜਗਤ ਸ਼ਬਦ ਤੋਂ ਬਣਿਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ 400 ਸਾਲਾ ਸਥਾਪਨਾ ਦਿਵਸ ਮਨਾ ਰਹੇ ਸਨ ਕਹ ਗੁਰੂ ਗ੍ਰੰਥ ਸਾਹਿਬ ਸ਼ਬਦਾ ਅਵਤਾਰ ਕਿੰਨੇ ਇੱਕ ਸ਼ਬਦ ਹੋਇਆ ਖੁਦਾ ਤਾਂ ਹੋ ਜਾ ਜਗਤ ਹੋ ਗਿਆ ਤੂੰ ਜਗਤ ਸ਼ਬਦ ਤੋਂ ਹੋਇਆ ਅਗਲੇ ਜਿਹੜੇ ਦੋ ਸ਼ਬਦ ਨੇ ਸੁਣਨ ਵਾਲੇ ਨੇ ਜਿਹੜੇ ਉਸਨੇ ਕਹ ਕਿ ਮੇਰੇ ਕੋਲ ਨਹੀਂ ਬੈਠੇ ਸਨ ਮੇਰੇ ਬੋਲਣ ਤੋਂ ਬਾਅਦ ਉਹਨਾਂ ਨੇ 10 ਮਿੰਟ ਤੇ ਬੋਲ ਬੋਲੇ ਕਹਿ ਲਗੇ ਅਜੇ ਦੁਨੀਆ ਸਿਆਣੀ ਨਹੀਂ ਹੈ ਜੇ ਦਿਨ ਸਾਰੀ ਦੁਨੀਆ ਸਿਆਣੀ ਹੋਈ ਕਿ ਸਿਆਣੀ ਦੁਨੀਆ ਦਾ ਇੱਕੋ ਹੀ ਪੈਗੰਬਰ ਹੋਵੇਗਾ ਔਰ ਉਸ ਪੈਗੰਬਰ ਦਾ ਨਾਮ ਹੋਵੇਗਾ ਧਨ ਗੁਰੂ ਗ੍ਰੰਥ ਸਾਹਿਬ ਗਿਆਨੀ ਸੰਤ ਸਿੰਘ ਮਸਕੀਨ ਜੀ ਦੀ ਅੱਜ ਦੀ ਕਥਾ ਬਹੁਤ ਹੀ ਸਪੈਸ਼ਲ ਕਥਾ ਸੀ ਕਿਉਂਕਿ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਸ਼ੁਰੂ ਹੈ ਨਵੇਂ ਸਾਲ ਦੀ ਸੈਲੀਬ੍ਰੇਸ਼ਨ ਜਿਹੜੀ ਹੈ ਰਾਤ 12:00 ਮੇਰੇ ਤੋਂ ਸਟਾਰਟ ਹੋ ਜਾਂਦੀ ਹੈ ਮੈਂ ਕਿਉਂਕਿ ਮੁਸਲਮਾਨ ਹਾਂ ਔਰ ਇਸਲਾਮ ਦੇ ਮੁਲਕਾਂ 'ਚ ਉਸ ਤਰ੍ਹਾਂ ਹਾਇ ਇਹ ਟ੍ਰੈਂਡ ਨਹੀਂ ਇਹ ਚੱਲਣ ਦੇ ਆ ਲੇਕਿਨ ਦੇਖਾ ਦੇਖੀ ਜਿਹੜੀ ਹੈ ਉਹ ਭੇੜਚਾਲ ਜਿਹੜੀ ਆ ਵਧਦੀ ਜਾਂਦੀ ਹੀ ਹੈ ਕਿ ਜਿਹੜੇ ਆਪਣੇ ਆਪ ਨੂੰ ਮਾਡਰਨਾਈਜ਼ ਸਮਝਦੇ ਹੈਗੇ ਆ ਉਹ ਸਮਝਦੇ ਆ ਕਿ ਅਸੀਂ ਆਪਣੇ ਆਪ ਨੂੰ ਜ਼ਮਾਨੇ ਦੇ لحاظ ਨਾਲ ਵਕਤ ਦੇ لحاظ ਨਾਲ ਅਪਡੇਟ ਕਰਨਾ ਹੈ ਸਾਡੀ ਸੋਚ ਨਵੀਂ ਹੈ ਅਸੀਂ ਮਾਡਰਨ ਸੋਚ ਦੇ ਮਾਲਕ ਹੈਗੇ ਆ ਉਹ ਵੀ ਇਸ ਜਿਹੜੀ ਭੀੜ ਦੇ ਵਿੱਚ ਹੁਣ ਸ਼ਾਮਲ ਹੁੰਦੇ ਜਾ ਰਹੇ ਚਾਹੇ ਉਹ ਮੁਸਲਮਾਨ ਹੈ ਸਿੱਖ ਹੈ Hindu ਹੈ ਜੋ ਵੀ ਹੈ ਉਹ ਸਭ ਇਸ ਦੇ ਵਿੱਚ ਸ਼ਾਮਲ ਹੋ ਰਿਹਾ ਇਸ ਸੋਚੇ ਬਗੈਰ ਕਿ ਸਾਡਾ ਮਜ਼ਹਬ ਇਸ ਦੇ ਬਾਰੇ ਕੀ ਕਹਿ ਰਿਹਾ ਹੈਗਾ ਸਾਡੇ ਅਵਤਾਰੀ ਪਰਸ਼ਾ ਦਾ ਨਵੇਂ ਸਾਲ ਜਾਂ ਇਸ ਸਮੇਂ ਦੇ ਆਗਾਜ਼ ਦੇ ਬਾਰੇ ਕੀ ਕਹਿਣਾ ਹੈ ਜਾਂ ਸਾਡੇ ਜਿਹੜੇ ਕੈਲੰਡਰੀ ਮਹੀਨੇ ਆ ਉਹਨਾਂ ਦੇ ਲਿਹਾਜ਼ ਨਾਲ ਸਾਡਾ ਸਾਲ ਤੇ ਹੋਰ ਮਹੀਨਿਆਂ ਤੋਂ ਸ਼ੁਰੂ ਹੋ ਰਿਹਾ ਹ ਜਿਹੜੀ ਲਿਹਾਜ਼ ਨਾਲ ਹਿਜਰੀ ਲਿਹਾਜ਼ ਨਾਲ ਮੁਸਲਮਾਨ ਮੁਹਰਮ ਤੋਂ ਆਪਣਾ ਸਾਲ ਹੈ ਉਹ ਸ਼ੁਰੂ ਕਰਦੇ ਜਿਹਦੇ ਵਿੱਚ ਆਪ ਸਾਰੇ ਲਲਵਾਲੇ ਵਸੱਲਮ ਨੇ ਹਿਜਰਤ ਕੀਤੀ ਸੀਗੀ اس لحاظ نہ آغاز ہندہ ہے گا اسلامی ملکوں سے اس سطح تے نہیں منایا جاندہ ہے گا لیکن جس طرح کہ گیانی سنسنگ مسکین جی نے دسیا کہ اسی دھارمک لحاظ نہ تے بہت پچھے ہیں لیکن سماجی لہٰذا اگر دیکھا جاوے تے منک نے ہر جگہ تے اپنے آپ نو اپ ڈیٹ کیتا ہے اپنے آپ نو ترقی دے الودایا ہے گا وی ہر جگہ تے انہیں کامیابی حاصل کرنے دی کوشش کیتی ہے وہ کوئی بھی میدان ہے گا وی ਉਦੇ ਵਿੱਚ ਪਿੱਛੇ ਨਹੀਂ ਰਿਹਾ ਲੇਕਿਨ ਅਗਰ ਕਿਸੇ ਜਗ੍ਹਾ ਤੇ ਰਿਹਾ ਹੈ ਨਾ ਤਾਂ ਉਹ ਧਾਰਮਿਕ ਤੌਰ ਤੇ ਤੇ ਧਾਰਮਿਕ ਤੌਰ ਤੇ ਉਹਨੇ ਆਪਣੀ ਤਰੱਕੀ ਨਹੀਂ ਕੀਤੀ ਹੈਗੀ ਕਿਸੇ ਵੀ ਧਰਮ ਨੂੰ ਤੁਸੀਂ ਚੁੱਕ ਲਵੋ ਜਿਹੜੇ ਪਹਿਲੇ ਤਰੱਕੀ ਹੋ ਗਈਆਂ ਜਿਸ ਤਰ੍ਹਾਂ ਦੇ ਪਹਿਲੇ ਅਫਤਾਰੀ ਪੁਰਸ਼ ਗੁਜ਼ਰ ਗਏ ਜਾਂ ਜੰਗ ਜੂ ਬਹਾਦਰ ਜਿਹੜੇ ਕਿ ਵਾਕੀ ਮਜ਼ਬ ਦੇ ਨਾਲ ਮੁਹੱਬਤ ਰੱਖਦੇ ਸੀਗੇ ਰੱਬ ਤੱਕ ਪਹੁੰਚਣੇ ਦੀ ਕੋਸ਼ਿਸ਼ ਕਰਦੇ ਸੀਗੇ ਉਹਨਾਂ ਲਈ ਇਹ ਜਿਹੜੀ ਸਮਾਜ ਹੈ ਉਸ ਤਰ੍ਹਾਂ ਅਹਿਮੀਅਤ ਨਹੀਂ ਸੀ ਰੱਖਦਾ ਹੈਗਾ ਜਿਸ ਤਰ੍ਹਾਂ ਕਿ ਅੱਜ ਕੱਲ ਦੇ ਇਨਸਾਨਾਂ ਨੇ ਇਸ ਨੂੰ ਆਪਣੀ ਜ਼ਰੂਰਤ ਬਣਾ ਲਿਆ ਹੈ ਉਹ ਸਿਰਫ ਸਮਾਜੀ ਲਿਹਾਜ਼ ਨਾਲ ਕੋਸ਼ਿਸ਼ ਕਰਦੇ ਆ ਆਪਣੇ ਆਪ ਨੂੰ ਅੱਗੇ ਵਧਾਉਣ ਦੀ ਕਾਮਯਾਬ ਬਣਾਉਣ ਦੀ ਲੇਕਿਨ ਧਾਰਮਿਕ ਤੌਰ ਤੇ ਉਹ ਅੱਜ ਵੀ ਉੱਥੇ ਹੀ ਖੜੇ ਆ ਜਿੱਥੇ ਪਹਿਲੇ ਖੜੇ ਸੀਗੇ ਕੋਈ ਸਮਝਬੂਝ ਨਹੀਂ ਹੈ ਧਾਰਮਿਕ ਤੌਰ ਤੇ ਇਸ ਦੁਨੀਆ ਤੇ ਆਉਣ ਦੇ ਮਕਸਦ ਨੂੰ ਪਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ ਦੇ ਹੈਗੇ ਕਿ ਉਹਦੇ ਵਿੱਚ ਵੀ ਅਸੀਂ ਕਾਮਯਾਬੀ ਹਾਸਲ ਕਰੀਏ ਸਮਾਜੀ ਲਿਹਾਜ਼ ਨਾਲ ਤਰੱਕੀ ਵੀ ਜ਼ਰੂਰੀ ਹੈਗੀ ਹੈ ਲੇਕਿਨ ਧਾਰਮਿਕ ਲਿਹਾਜ਼ ਨਾਲ ਤਰੱਕੀ ਵੀ ਬਹੁਤ ਜ਼ਰੂਰੀ ਹੈ ਕਿਉਂਕਿ ਉਹ ਤੇ ਮਨੁੱਖ ਦੀ ਜ਼ਿੰਦਗੀ ਦਾ ਅਸਲ ਮਕਸਦ ਹੈ ਉਦੀ ਕਾਮਯਾਬੀ ਈ ਫੇਰ ਹੈ ਸਮਾਜਿਕ ਤੌਰ ਤੇ ਵੀ ਅਗਰ ਉਹ ਧਾਰਮਿਕ ਤੌਰ ਤੇ ਵੀ ਕਾਮਯਾਬ ਹੁੰਦਾ ਰੱਬ ਵੱਲ ਵਾਧਾ ਹੈਗਾ ਰੱਬ ਨੂੰ ਪਾਉਣ ਦੀ ਕੋਸ਼ਿਸ਼ ਕਰਦਾ ਹੈਗਾ ਵਾ ਜਿਸ ਤਰ੍ਹਾਂ ਕਿ ਉਹਨਾਂ ਨੇ ਦੱਸਿਆ ਕਿ ਹਜ਼ਰਤ ਈਸਾ ਜਿਹੜੇ ਨੂੰ ਕਿਹਾ ਗਿਆ ਕਿ ਅਗਰ ਤੁਹਾਨੂੰ ਕਿਹਾ ਜਾਵੇ ਕਿ ਸੂਈ ਦੇ ਨੱਕੇ ਦੇ ਵਿੱਚੋਂ ਊਂਠ ਲੰਘ ਜਾਏਗਾ ਤੇ ਉਹਨਾਂ ਨੇ ਕਿਹਾ ਕਿ ਮੈਂ ਮੰਨ ਲਵਾਂਗਾ ਬਗੈਰ ਕਿੰਤੂ ਪਰੰਤੂ ਕੋਈ ਤਹਿਕੀਕ ਕੀਤਿਆਂ ਕੁਸ਼ਕ ਸ਼ੁਭਾ ਕੀਤਿਆਂ ਮੈਂ ਮੰਨ ਲਵਾਂਗਾ ਇਸ ਚੀਜ਼ ਨੂੰ ਕਿ ਇਹ ਮਮਕਨ ਹੋ ਸਕਦਾ ਪੋਸੀਬਲ ਹੋ ਸਕਦਾ ਲੇਕਿਨ ਅਗਰ ਕੋਈ ਇਹ ਕਵੇ ਕਿ ਕੋਈ ਜਿਹੜਾ ਧਾਰਮਿਕ ਮਨੁੱਖ ਹੈਗਾ ਵੈ ਉਹ ਰੱਬ ਤੱਕ ਪਹੁੰਚ ਗਿਆ ਵੈ ਮੈਂ ਉਸ ਨੂੰ ਨਹੀਂ ਮੰਨਾਂਗਾ ਕਿਉਂਕਿ ਜਿਹੜਾ ਜਿੰਨਾ ਜ਼ਿਆਦਾ ਧਾਰਮਿਕ ਹੁੰਦਾ ਜਿੰਨਾ ਜ਼ਿਆਦਾ ਆਪਣੇ ਆਪ ਨੂੰ ਵੱਡਾ ਸੰਤ ਗਿਆਨੀ ਮੌਲਵੀ ਸਾਬਤ ਕਰਦਾ ਹੈਗਾ ਵੈ ਉਹ ਉਨਾ ਹੀ ਸਮਾਜੀ ਇਹ ਜ਼ਰੂਰਤਾਂ ਦੇ ਨਾਲ ਜੁੜਿਆ ਹੁੰਦਾ ਵੈ ਉਹਦਾ ਉਨੀ ਜਿਹੜੀਆਂ ਸ਼ਕਤੀਆਂ ਆ ਉਸ ਸਮਾਜੀ ਜਿਹੜਾ ਹੈਗੇ ਆ ਉਹਨਾਂ ਉੱਤੇ ਲੱਗਣਦੀਆਂ ਹੁੰਦੀਆਂ ਮੈਂ ਰੱਬ ਤੱਕ ਪਹੁੰਚ ਦੀ ਉਹ ਕੋਸ਼ਿਸ਼ ਨਹੀਂ ਕਰਦਾ ਹੈਗਾ ਇਹ ਦੂਸਰੇ ਲਫ਼ਜ਼ਾਂ ਚ ਕਹ ਲਓ ਕਿ ਉਹ ਹੰਕਾਰੀ ਹੋ ਜਾਂਦਾ ਹੈਗਾ ਕਿਉਂਕਿ ਲੋਕ ਉਹਨੂੰ ਬਹੁਤ ਇੱਜ਼ਤ ਇhtiram ਦਿੰਦੇ ਆ ਉਹਨੂੰ ਇੱਕ ਅਸੀ ਜਗਾ ਤੇ ਦੇਖਦੇ ਆ ਕਿ ਜਿੱਥੇ ਉਹਦੇ ਨਾਲ ਕੋਈ ਵੀ ਬਹਿਸ ਨਹੀਂ ਕਰਦਾ ਹੈਗਾ ਉਹ ਜੋ ਗੱਲ ਕਹਿ ਦਿੰਦਾ ਵੈ ਉਸ ਨੂੰ ਹੀ ਆਖਰੀ ਮੰਨ ਲਿਆ ਜਾਂਦਾ ਹੈਗਾ ਵੈ ਔਰ ਅੱਖਾਂ ਬੰਦ ਕਰਕੇ ਉਸ ਤੇ ਯਕੀਨ ਕੀਤਾ ਜਾਂਦਾ ਹੈਗਾ ਵੈ ਇਹ ਜਿਹੜੀ ਚੀਜ਼ ਹੈ ਸ਼ਾਇਦ ਉਸ ਨੂੰ ਹੰਕਾਰੀ ਬਣਾ ਦਿੰਦੀ ਹੈ ਔਰ ਇਹ ਸਮਝਣ ਸ਼ੁਰੂ ਕਰ ਦਿੰਦਾ ਹੈ ਕਿ ਮੈਨੂੰ ਹੁਣ ਮਜ਼ੀਦ ਕਿਸੇ ਹੋਰ تعلیم ਦੀ ਜ਼ਰੂਰਤ ਨਹੀਂ ਆ ਰੱਬ ਤੱਕ ਪਹੁੰਚਣ ਦੀ ਜ਼ਰੂਰਤ ਨਹੀਂ ਹੈ ਮੈਂ ਬਹੁਤ ਜ਼ਿਆਦਾ ਗਿਆਨ ਲੈ ਲਿਆ ਮੈਂ ਰੱਬ ਤੱਕ ਪਹੁੰਚ ਗਿਆ ਹੈਗਾ ਮੈਂ ਇਸ ਲਈ ਉਹਨਾਂ ਨੇ ਕਿਹਾ ਕਿ ਮੈਂ ਉਸ ਤੇ ਉੱਤੇ ਯਕੀਨ ਨਹੀਂ ਕਰਾਂਗਾ ਔਰ ਇਹ ਗੱਲ 100% ਇਹ ਸਹੀ ਹੈ ਕਿ ਅੱਜ ਵੀ ਅਗਰ ਅਸੀਂ ਨਜ਼ਰ ਮਾਰੀਏ ਜਿੰਨੇ ਵੀ ਸਾਨੂੰ ਧਾਰਮਿਕ ਪੁਰਸ਼ ਨਜ਼ਰ ਆਉਂਦੇ ਹੈਗੇ ਆ ਉਹ ਕਿਸੇ ਵੀ ਉਹਨਾਂ ਦਾ ਧਰਮ ਨਾਲ ਤਾਲੁਕ ਹੋਵੇ ਉਸ ਚਾਹੇ ਸੋਵਾਂ ਚੋਂ ਇੱਕ ਦੇ ਹੋਣਗੇ ਜਿਹੜੇ ਕਿ ਵਾਕਈ ਉਹਨਾਂ ਦੀ ਪਹੁੰਚ ਵੀ ਰੱਬ ਤੱਕ ਹੋਏਗੀ ਉਹ ਜਿਸ ਤਰ੍ਹਾਂ ਦੇ ਬਾਹਰੋਂ ਹੋਣਗੇ ਅੰਦਰੋਂ ਵੀ ਉਸ ਤਰ੍ਹਾਂ ਦੇ ਹੀ ਹੋਣਗੇ ਉਹਨਾਂ ਨੇ ਅੰਦਰੋਂ ਵੀ ਆਪਣੇ ਮਨ ਨੂੰ ਵੀ ਉਹਨਾਂ ਨੇ ਰੱਬ ਨਾਲ ਜੋੜਿਆ ਹੋਵੇਗਾ ਵਰਨਾ ਜਿਹੜੇ ਜਿੰਨੇ ਵੀ ਧਾਰਮਿਕ ਪੁਰਸ਼ ਹੋਗੇ ਆ ਉਹ ਸਭ ਸਮਾਜਿਕ ਲਿਹਾਜ਼ ਨਾਲ ਇੰਨੇ ਜ਼ਿਆਦਾ ਉਹਨਾਂ ਨੇ ਆਪਣੇ ਆਪ ਨੂੰ ਮਸਰੂਫ ਕਰ ਲਿਆ ਵੈ ਸਮਾਜਿਕ ਸਰਗਰਮੀਆਂ ਦੇ ਵਿੱਚ ਕਿ ਉਹ ਰੱਬ ਤੱਕ ਉਹਨਾਂ ਦੀ ਜਿਹੜੀ ਪਹੁੰਚ ਹੈ ਅੰਦਰ ਮਨ ਦੇ ਲਿਹਾਜ਼ ਨਾਲ ਰੱਬ ਤੱਕ ਉਹਨਾਂ ਦੀ ਪਹੁੰਚ ਜਿਹੜੀ ਹੈ ਉਹ ਨਹੀਂ ਹੈਗੀ ਬਾਕੀ ਵੀਰੋ ਕਥਾ ਦੇ ਬਾਰੇ ਨਵੇਂ ਸਾਲ ਦੇ ਬਾਰੇ ਤੁਹਾਡਾ ਕੀ ਕਹਿਣਾ ਹੈਗਾ ਤੁਸੀਂ ਕੀ رائے ਰੱਖਦੇ ਹੋ ਕਮੈਂਟਾਂ ਵਿੱਚ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼